Five things to ask your financial advisor before investing your money. ਬਿਨਾਂ ਸੋਚੇ ਸਮਝੇ ਪੈਸੇ ਲਗਾਉਣ ਨਾਲ ਤੁਸੀਂ ਮੁਸੀਬਤ ਵਿੱਚ ਫਸ ਸਕਦੇ ਹੋ। Investor Punjab ਵੈਬ ਸੀਰੀਜ਼ ਦੇ ਅੱਜ ਦੇ ਫਾਈਨੈਂਸ਼ੀਅਲ ਐਪੀਸੋਡ ਵਿੱਚ ਤੁਸੀਂ five things to ask to your financial advisor ਤੇ ਚਰਚਾ ਕਰਨ ਵਾਲੇ ਹਾਂ। ਆਪਣੀ ਪੋਜੀਸ਼ਨ ਲੈ ਲਓ ਅਤੇ ਐਪੀਸੋਡ ਦਾ ਆਨੰਦ ਲਿਓ। ਮਿੱਤਰੋ, ਕਦੇ ਵੀ ਆਪਣਾ ਪੂਰਾ ਪੈਸਾ ਇੱਕ ਹੀ ਜਗ੍ਹਾ ਇਨਵੈਸਟ ਨਾ ਕਰਨਾ। ਜੇ ਕੋਈ ਆਪਣਾ ਪੈਸਾ ਇਦਾਂ ਦੀ ਜਗ੍ਹਾ ਲਗਾਉਣਾ ਚਾਹੁੰਦਾ ਹੈ ਜਿੱਥੋਂ ਤੁਹਾਨੂੰ ਬਿਹਤਰ ਰਿਟਰਨਸ ਤਾਂ ਮਿਲਣ ਹੀ, ਨਾਲ ਹੀ ਨਾਲ ਤੁਹਾਡਾ ਪੈਸਾ ਵੀ ਸੇਫ ਰਹੇ। ਜੇ ਤੁਸੀਂ ਵੀ ਆਪਣੀ ਕਮਾਈ ਕਿਤੇ ਇਨਵੈਸਟ ਕਰਨ ਦਾ ਪਲਾਨ ਬਣਾ ਰਹੇ ਹੋ, ਤਾਂ ਤੁਹਾਨੂੰ ਕੁਝ ਜ਼ਰੂਰੀ ਗੱਲਾਂ ਦਾ ਧਿਆਨ ਦੇਣਾ ਚਾਹੀਦਾ ਹੈ। ਸਹੀ ਜਗ੍ਹਾ ਇਨਵੈਸਟ ਕਰਨਾ ਕਿਸੇ ਚੈਲੰਜ ਨਾਲੋਂ ਘੱਟ ਨਹੀਂ ਹੈ। ਫਾਈਨੈਂਸ਼ੀਅਲ ਐਕਸਪਰਟਸ ਮੰਨਦੇ ਹਨ, ਜੇ ਇਨਵੈਸਟਮੈਂਟ ਤੋਂ ਪਹਿਲਾਂ ਇਹਨਾਂ ਪੰਜ ਤਰੀਕਿਆਂ ਦਾ ਧਿਆਨ ਰੱਖਿਆ ਜਾਵੇ ਤਾਂ ਹਮੇਸ਼ਾ ਫਾਇਦਾ ਹੀ ਹੋਵੇਗਾ। ਪੁਆਇੰਟ ਨੰਬਰ ਇੱਕ, ਤੁਸੀਂ ਕਿਹਨਾਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਇਨਵੈਸਟ ਕਰ ਰਹੇ ਹੋ? ਮਨੀ ਮੈਨੇਜਮੈਂਟ ਕਿਸੇ ਵੀ ਵਿਅਕਤੀ ਦੇ ਜੀਵਨ ਦਾ ਇੱਕ ਬਹੁਤ ਹੀ ਜ਼ਰੂਰੀ ਹਿੱਸਾ ਹੈ। ਮਨੀ ਮੈਨੇਜਮੈਂਟ ਦੀ ਬੇਸਿਕ ਸਮਝ ਰੱਖਣ ਨਾਲ ਤੁਸੀਂ ਫਾਈਨੈਂਸ਼ੀਅਲੀ ਸਟੇਬਲ ਰਹਿੰਦੇ ਹੋ ਅਤੇ ਫਿਰ ਫਾਈਨੈਂਸ਼ੀਅਲੀ ਹੈਪੀ। ਅੱਜ ਕੱਲ੍ਹ ਬਹੁਤ ਲੋਕ ਮਨੀ ਮੈਨੇਜਮੈਂਟ ਦਾ ਯੂਜ਼ ਕਰਦੇ ਹਨ, ਪਰ ਫਿਰ ਵੀ ਪੈਸਾ ਉਹਨਾਂ ਨੂੰ ਸਹੀ ਤਰੀਕੇ ਨਾਲ ਸਪੋਰਟ ਨਹੀਂ ਕਰਦਾ। ਇੱਦਾਂ ਕਿਉਂ? ਜੇਕਰ ਤੁਸੀਂ ਪਹਿਲਾਂ ਆਪਣੀਆਂ ਜ਼ਰੂਰਤਾਂ ਨੂੰ ਨੋਟ ਕਰੋ ਅਤੇ ਫਿਰ ਇਨਵੈਸਟਿੰਗ ਦਾ ਪਲਾਨ ਬਣਾਓ, ਤਾਂ ਤੁਸੀਂ ਆਪਣੇ ਗੋਲ ਨੂੰ ਆਸਾਨੀ ਨਾਲ ਪਾ ਸਕਦੇ ਹੋ। ਕੁਝ ਵੱਡੀਆਂ ਜ਼ਰੂਰਤਾਂ ਜਿੱਦਾਂ ਕਿ ਘਰ ਖਰੀਦਣਾ, ਬੱਚਿਆਂ ਦੀ ਪੜ੍ਹਾਈ, ਮੈਰਿਜ ਅਤੇ ਰਿਟਾਇਰਮੈਂਟ ਪਲੈਨਿੰਗ। ਤੁਹਾਨੂੰ ਕਦੋਂ ਅਤੇ ਕਿੰਨਾ ਪੈਸਾ ਚਾਹੀਦਾ ਹੈ, ਇਸ ਬਾਰੇ ਪਲਾਨ ਬਣਾ ਕੇ ਇਨਵੈਸਟ ਕਰਨਾ ਚਾਹੀਦਾ ਹੈ। ਸਿਰਫ ਜ਼ਰੂਰਤ ਦੀਆਂ ਚੀਜ਼ਾਂ ਤੇ ਹੀ ਪੈਸਾ ਖਰਚ ਕਰਨਾ ਚਾਹੀਦਾ ਹੈ ਅਤੇ ਬਿਨਾਂ ਜ਼ਰੂਰਤ ਦੀਆਂ ਚੀਜ਼ਾਂ ਖਰੀਦਣ ਤੋਂ ਸਾਨੂੰ ਬਚਣਾ ਚਾਹੀਦਾ ਹੈ। ਫਾਈਨੈਂਸ ਦੇ ਐਕਸਪਰਟਸ ਮੰਨਦੇ ਹਨ ਕਿ ਮਨੀ ਹਮੇਸ਼ਾ ਚੱਲਦੀ ਹੋਈ ਹੀ ਚੰਗੀ ਲੱਗਦੀ ਹੈ। ਮੇਰਾ ਕਹਿਣ ਦਾ ਮਤਲਬ ਮੂਵ ਹੁੰਦੀ ਹੋਈ, ਕਿਉਂਕਿ ਤਾਂ ਹੀ ਇਹ ਸਹੀ ਮਾਇਨੇ ਵਿੱਚ ਅੱਗੇ ਵੱਧਦੀ ਹੈ, ਜਦਕਿ ਰੋਕਿਆ ਹੋਇਆ ਧਨ ਜਾਂ ਤਾਂ ਖਰਚ ਹੋ ਜਾਂਦਾ ਹੈ ਜਾਂ ਫਿਰ ਚੁਰਾ ਲਿਆ ਜਾਂਦਾ ਹੈ ਜਾਂ ਫਿਰ ਉਸ ਦੀ ਵੈਲਿਊ ਲਗਾਤਾਰ ਟਾਈਮ ਦੇ ਨਾਲ ਡਿੱਗਦੀ ਰਹਿੰਦੀ ਹੈ। ਪੁਆਇੰਟ ਨੰਬਰ ਦੋ, ਤੁਸੀਂ ਕਿੰਨੇ ਸਮੇਂ ਲਈ ਪੈਸਾ ਲਗਾਉਣਾ ਚਾਹੁੰਦੇ ਹੋ? ਜਿਸ ਤਰ੍ਹਾਂ ਅਸੀਂ ਆਪਣੇ ਪੈਸਿਆਂ ਨੂੰ ਖਰਚ ਕਰਦੇ ਹਾਂ, ਉਸੇ ਤਰ੍ਹਾਂ ਅਸੀਂ ਆਪਣੇ ਸਮੇਂ ਨੂੰ ਵੀ ਖਰਚ ਕਰਦੇ ਹਾਂ। ਆਪਣੇ ਪੈਸਿਆਂ ਨੂੰ ਤਾਂ ਅਸੀਂ ਪਲਾਨ ਬਣਾ ਕੇ ਹੀ ਖਰਚ ਕਰਦੇ ਹਾਂ, ਪਰ ਟਾਈਮ ਨੂੰ ਯੂਜ਼ ਕਰਨ ਵੇਲੇ ਅਸੀਂ ਕੋਈ ਪਲਾਨ ਨਹੀਂ ਬਣਾਉਂਦੇ। ਤੁਹਾਡੀ ਸਕਸੈਸ ਇਸ ਗੱਲ ਤੇ ਡਿਪੈਂਡ ਕਰਦੀ ਹੈ ਕਿ ਤੁਸੀਂ ਕਿੰਨੇ ਟਾਈਮ ਡਿਊਰੇਸ਼ਨ ਲਈ ਪੈਸਾ ਲਗਾਉਣਾ ਚਾਹੁੰਦੇ ਹੋ, ਯਾਨੀ ਉਹਨਾਂ ਪੈਸਿਆਂ ਦੀ ਜ਼ਰੂਰਤ ਤੁਹਾਨੂੰ ਕਦੋਂ ਪਵੇਗੀ। ਸਟਾਕ ਮਾਰਕੀਟ ਵਿੱਚ ਇਨਵੈਸਟਮੈਂਟ ਦੇ ਲਈ ਲਿਮਿਟ ਦੇ ਅਨੁਸਾਰ ਇਸ ਨੂੰ ਲੌਂਗ ਟਰਮ, ਮਿਡ ਟਰਮ ਜਾਂ ਸ਼ਾਰਟ ਟਰਮ ਵਿੱਚ ਡਿਵਾਈਡ ਕੀਤਾ ਗਿਆ ਹੈ। ਤੁਸੀਂ ਕਿੰਨੇ ਟਾਈਮ ਦੇ ਲਈ ਆਪਣਾ ਪੈਸਾ ਇਨਵੈਸਟ ਕਰਨਾ ਚਾਹੁੰਦੇ ਹੋ ਜਾਂ ਕਰ ਸਕਦੇ ਹੋ, ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖੋ, ਕਿਉਂਕਿ ਕਈ ਸੇਵਿੰਗ ਸਕੀਮਸ ਅਤੇ ਫੰਡਸ ਲੌਕ ਇਨ ਪੀਰੀਅਡ ਦੇ ਨਾਲ ਆਉਂਦੀਆਂ ਹਨ, ਯਾਨੀ ਇਸ ਪੀਰੀਅਡ ਦੇ ਦੌਰਾਨ ਤੁਸੀਂ ਆਪਣਾ ਇਨਵੈਸਟ ਕੀਤਾ ਹੋਇਆ ਪੈਸਾ ਨਹੀਂ ਕਢਾ ਸਕਦੇ। ਇਸ ਲਈ ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖੋ ਕਿ ਤੁਸੀਂ ਜਿੱਥੇ ਇਨਵੈਸਟ ਕਰ ਰਹੇ ਹੋ, ਉਸ ਵਿੱਚ ਲੌਕ ਇਨ ਪੀਰੀਅਡ ਤਾਂ ਨਹੀਂ ਹੈ, ਜੇ ਹੈ ਤਾਂ ਕਿੰਨਾ ਹੈ। ਉਤਾਰ ਚੜ੍ਹਾਅ ਤੋਂ ਨਾ ਘਬਰਾਓ। ਜੇਕਰ ਤੁਸੀਂ ਨਵੇਂ ਇਨਵੈਸਟਰ ਹੋ ਤਾਂ ਤੁਸੀਂ ਇੱਦਾਂ ਦੇ ਸਮੇਂ ਵਿੱਚ ਅਲਰਟ ਰਹੋ, ਕਿਉਂਕਿ ਇਨਵੈਸਟਿੰਗ ਵਿੱਚ ਅਵੇਅਰਨੈਸ ਹੀ ਤੁਹਾਡੇ ਪੈਸੇ ਨੂੰ ਬਚਾ ਸਕਦੀ ਹੈ। ਕਦੇ ਵੀ ਸ਼ਾਰਟ ਟਰਮ ਦੇ ਉਤਾਰ ਚੜ੍ਹਾਅ ਤੋਂ ਨਾ ਘਬਰਾਓ। ਇਸ ਤਰ੍ਹਾਂ ਤੁਸੀਂ ਸਹੀ ਤਰੀਕੇ ਨਾਲ ਸਟਾਕ ਮਾਰਕੀਟ ਵਿੱਚ ਇਨਵੈਸਟਿੰਗ ਕਰ ਸਕਦੇ ਹੋ। ਇਸ ਦੇ ਨਾਲ ਹੀ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਕਿ ਸਟਾਕ ਮਾਰਕੀਟ ਵਿੱਚ ਕਿਵੇਂ ਇਨਵੈਸਟ ਕਰਨਾ ਹੈ ਅਤੇ ਕਿਹੜੇ ਸਟਾਕਸ ਨੂੰ ਖਰੀਦਣਾ ਚਾਹੀਦਾ ਹੈ, ਤਾਂ ਹੁਣੇ investor panjab ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਪੰਜਾਬੀ ਭਾਸ਼ਾ ਵਿੱਚ ਇਹ ਨੌਲੇਜ ਤੁਹਾਨੂੰ ਕਿਤੇ ਨਹੀਂ ਮਿਲਣੀ।
Point number ਤਿੰਨ, ਤੁਸੀਂ ਕਿੰਨਾ ਰਿਸਕ ਲੈ ਸਕਦੇ ਹੋ। ਰਿਸਕ ਲੈਣ ਦੀ ਤੁਹਾਡੀ ਕਪੈਸਿਟੀ ਦਾ ਅਨੁਮਾਨ ਲਗਾਏ ਬਿਨਾਂ ਇਨਵੈਸਟਿੰਗ ਕਰਦੇ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਇਸੇ ਲਈ ਇਨਵੈਸਟ ਕਰਨ ਤੋਂ ਪਹਿਲਾਂ ਇਹ ਸੋਚੋ ਕਿ ਤੁਸੀਂ ਕਿੰਨਾ ਰਿਸਕ ਲੈ ਸਕਦੇ ਹੋ। ਵਾਰਨ ਬਫਟ ਕਹਿੰਦੇ ਹਨ ਕਿ ਬਚਪਨ ਵਿੱਚ ਹੀ ਉਹਨਾਂ ਨੂੰ ਪੈਸੇ ਕਮਾਉਣ ਦੇ ਗੇਮ ਵਿੱਚ ਮਜ਼ਾ ਆਉਣ ਲੱਗ ਗਿਆ ਸੀ। ਉਹਨਾਂ ਨੇ ਉਸ ਤੋਂ ਬਾਅਦ ਕਈ ਵੱਖਰੇ ਵੱਖਰੇ ਬਿਜ਼ਨਸ ਕੀਤੇ ਅਤੇ ਪੈਸਾ ਬਣਾਉਣਾ ਸ਼ੁਰੂ ਕਰ ਦਿੱਤਾ। ਕਾਫੀ ਮਿਹਨਤ ਕਰਨ ਤੋਂ ਬਾਅਦ ਜਿਸ ਕੰਪਨੀ ਵਿੱਚ ਵਾਰਨ ਬਫਟ ਨੇ ਇਨਵੈਸਟ ਕੀਤਾ ਸੀ, ਉਸ ਕੰਪਨੀ ਦਾ ਮਾਰਕੀਟ ਕੈਪ ਕਾਫੀ ਘੱਟ ਹੋ ਗਿਆ, ਜਿਸ ਦੀ ਵਜ੍ਹਾ ਨਾਲ ਵਾਰਨ ਬਫਟ ਕਾਫੀ ਦੁਖੀ ਹੋਏ। ਪਰ ਜਦੋਂ ਉਹਨਾਂ ਨੇ ਵੇਖਿਆ ਕਿ ਸ਼ੇਅਰ ਦਾ ਪ੍ਰਾਈਸ ਵੱਧ ਕੇ ਚਾਲੀ ਡਾਲਰ ਹੋ ਗਿਆ ਹੈ, ਤਾਂ ਉਹਨਾਂ ਨੇ ਸ਼ੇਅਰ ਵੇਚ ਦਿੱਤੇ। ਕੁਝ ਸਮੇਂ ਬਾਅਦ ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਨੇ ਕਿੰਨੀ ਵੱਡੀ ਗਲਤੀ ਕਰ ਦਿੱਤੀ ਹੈ, ਕਿਉਂਕਿ ਕੁਝ ਸਮੇਂ ਬਾਅਦ ਉਸ ਸ਼ੇਅਰ ਦੀ ਕੀਮਤ ਕਾਫੀ ਵੱਧ ਗਈ ਸੀ। ਆਪਣੀ ਇਸ ਗਲਤੀ ਤੇ ਵਾਰਨ ਬਫਟ ਕਹਿੰਦੇ ਹਨ, "Take time for all things, great haste make great waste." ਮਤਲਬ ਜਲਦੀ ਦਾ ਕੰਮ ਸ਼ੈਤਾਨ ਦਾ ਹੁੰਦਾ ਹੈ। ਇਸ ਲਈ ਹਮੇਸ਼ਾ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ ਹੈ। ਸਟਾਕ ਮਾਰਕੀਟ ਵਿੱਚ ਵੀ ਰਿਸਕ ਲੈਣ ਦੇ ਕਈ ਪੈਰਾਮੀਟਰ ਹੁੰਦੇ ਹਨ। ਬਹੁਤ ਲੋਕ ਮੈਨੂੰ ਕਹਿੰਦੇ ਹਨ ਕਿ ਸਟਾਕ ਮਾਰਕੀਟ ਵਿੱਚ ਤਾਂ ਰਿਸਕ ਹੀ ਬਹੁਤ ਜ਼ਿਆਦਾ ਹੈ, ਅਸੀਂ ਆਪਣੇ ਪੈਸੇ ਦਾ ਖਤਰਾ ਨਹੀਂ ਲੈ ਸਕਦੇ। ਪਰ ਇਹ ਗੱਲ ਸਹੀ ਨਹੀਂ ਹੈ। ਰਿਸਕ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ। ਜੇ ਤੁਸੀਂ ਘੱਟ ਰਿਸਕ ਲਓਗੇ ਤਾਂ ਤੁਹਾਨੂੰ ਘੱਟ ਪੈਸਾ ਮਿਲੇਗਾ, ਜੇ ਜ਼ਿਆਦਾ ਰਿਸਕ ਲਓਗੇ ਤਾਂ ਜ਼ਿਆਦਾ ਪੈਸਾ ਮਿਲੇਗਾ। ਜੇ ਘੱਟ ਰਿਸਕ ਲੈਣਾ ਚਾਹੁੰਦੇ ਹੋ ਤਾਂ ਲਾਰਜ ਕੈਪ ਸਟਾਕਸ ਵਿੱਚ ਇਨਵੈਸਟ ਕਰੋ, ਜੇ ਜ਼ਿਆਦਾ ਰਿਸਕ ਲੈਣਾ ਹੈ ਤਾਂ ਮਿਡ ਕੈਪ ਸਟਾਕਸ ਸਹੀ ਹਨ। ਪਰ ਜੇ ਤੁਸੀਂ ਬਹੁਤ ਜ਼ਿਆਦਾ ਰਿਸਕ ਲੈਣਾ ਚਾਹੁੰਦੇ ਹੋ ਤਾਂ ਸਮਾਲ ਕੈਪ ਸਟਾਕਸ ਵਿੱਚ ਜਾ ਸਕਦੇ ਹੋ। ਅਤੇ ਇਹਨਾਂ ਸਟਾਕਸ ਵਿੱਚ ਕਿਵੇਂ ਇਨਵੈਸਟ ਕਰਨਾ ਹੈ, ਇਸ ਬਾਰੇ ਮੈਂ ਤੁਹਾਨੂੰ ਆਉਣ ਵਾਲੇ ਐਪੀਸੋਡਸ ਵਿੱਚ ਦੱਸਾਂਗਾ। Point number ਚਾਰ, ਇੱਕ ਹੀ ਜਗ੍ਹਾ ਪੈਸਾ ਨਾ ਲਗਾਓ। ਤੁਹਾਨੂੰ ਕਦੇ ਵੀ ਆਪਣਾ ਪੂਰਾ ਪੈਸਾ ਇੱਕ ਹੀ ਜਗ੍ਹਾ ਇਨਵੈਸਟ ਨਹੀਂ ਕਰਨਾ ਚਾਹੀਦਾ, ਸਗੋਂ ਆਪਣੇ ਪੋਰਟਫੋਲੀਓ ਵਿੱਚ ਡਿਫਰੈਂਟ ਆਪਸ਼ਨਸ ਨੂੰ ਸ਼ਾਮਿਲ ਕਰਨਾ ਚਾਹੀਦਾ ਹੈ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਜਿੱਥੇ ਤੁਸੀਂ ਪੈਸਾ ਲਗਾਇਆ ਹੈ ਉਹ ਤੁਹਾਨੂੰ ਰਿਟਰਨ ਦੇਵੇਗਾ ਹੀ। ਮੰਨ ਲਓ ਤੁਸੀਂ ਦੋ ਜਗ੍ਹਾ ਸੌ ਸੌ ਰੁਪਏ ਇਨਵੈਸਟ ਕਰਦੇ ਹੋ। ਪਹਿਲੇ ਤੋਂ ਤੁਹਾਨੂੰ ਦਸ ਪਰਸੈਂਟ ਦਾ ਰਿਟਰਨ ਮਿਲਿਆ ਅਤੇ ਦੂਸਰੀ ਜਗ੍ਹਾ ਤੋਂ ਤੁਹਾਨੂੰ ਪੰਜ ਪਰਸੈਂਟ ਦਾ ਨੁਕਸਾਨ ਹੋਇਆ, ਪਰ ਇੱਦਾਂ ਵੀ ਤੁਸੀਂ ਫਾਇਦੇ ਵਿੱਚ ਹੀ ਰਹੋਗੇ। ਉੱਥੇ ਹੀ ਜੇ ਤੁਹਾਨੂੰ ਪਹਿਲੇ ਤੋਂ ਦਸ ਪਰਸੈਂਟ ਦਾ ਲਾਸ ਹੋਇਆ ਅਤੇ ਦੂਸਰੀ ਜਗ੍ਹਾ ਤੋਂ ਪੰਜ ਪਰਸੈਂਟ ਦਾ ਪ੍ਰੋਫਿਟ ਹੋਇਆ, ਤਾਂ ਇਸ ਵਿੱਚ ਵੀ ਦੂਸਰੀ ਜਗ੍ਹਾ ਤੋਂ ਹੋਇਆ ਫਾਇਦਾ ਤੁਹਾਡੇ ਨੁਕਸਾਨ ਨੂੰ ਘੱਟ ਕਰ ਦੇਵੇਗਾ। ਇਹ ਵੀ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਾਰੀ ਇਨਵੈਸਟਮੈਂਟ ਇੱਕ ਹੀ ਜਗ੍ਹਾ ਇਨਵੈਸਟ ਨਾ ਕਰੋ। ਇਨਵੈਸਟਮੈਂਟ ਨੂੰ ਇਕੁਇਟੀ, ਡੈਬਟ ਅਤੇ ਦੂਜੇ ਆਪਸ਼ਨਸ ਜਿਵੇਂ ਗੋਲਡ ਅਤੇ ਸਟਾਕ ਮਾਰਕੀਟ ਵਿੱਚ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਪੈਸਾ ਵੰਡੋ। ਐਫ ਡੀ ਵਿੱਚ ਇਨਵੈਸਟ ਕਰਨ ਦੀ ਸਲਾਹ ਮੈਂ ਤੁਹਾਨੂੰ ਬਿਲਕੁਲ ਨਹੀਂ ਦਵਾਂਗਾ, ਇਸ ਵਿੱਚ ਤੁਹਾਡਾ ਪੈਸਾ ਘਟਦਾ ਹੀ ਹੈ। ਤੁਸੀਂ ਕਿੰਨਾ ਇਨਵੈਸਟ ਕਰਨਾ ਹੈ, ਇਹ ਜਾਣ ਕੇ ਤੁਸੀਂ ਰਿਸਕ ਲੈਵਲ ਨੂੰ ਘੱਟ ਕਰ ਸਕਦੇ ਹੋ। ਆਪਣੀਆਂ ਸੇਵਿੰਗਸ ਨੂੰ ਵੀ ਵਧਾਓ। ਯੂਜੂਅਲੀ ਸਟੂਡੈਂਟਸ ਅਤੇ ਯੂਥ ਨੂੰ ਇਨਵੈਸਟ ਕਰਨ ਵਿੱਚ ਦਿੱਕਤ ਆ ਸਕਦੀ ਹੈ। ਹੋ ਸਕਦਾ ਹੈ ਉਹਨਾਂ ਦੇ ਕੋਲ ਪਾਕਟ ਮਨੀ ਦੇ ਇਲਾਵਾ ਕੋਈ ਜਰੀਆ ਨਾ ਹੋਵੇ ਪੈਸੇ ਕਮਾਉਣ ਲਈ, ਫਿਰ ਉਹ ਇਨਵੈਸਟ ਕਿੱਦਾਂ ਕਰਨ? ਇਸ ਦੇ ਦੋ ਹੀ ਰਸਤੇ ਹਨ, ਜਾਂ ਤਾਂ ਤੁਹਾਨੂੰ ਆਪਣੇ ਖਰਚ ਨੂੰ ਘੱਟ ਕਰਨਾ ਪਵੇਗਾ ਜਾਂ ਆਪਣੀ ਇਨਕਮ ਵਧਾਉਣੀ ਪਵੇਗੀ। ਇਸ ਵਾਸਤੇ ਤੁਸੀਂ ਆਪਣੀ ਹੌਬੀ ਨੂੰ ਜਰੀਆ ਬਣਾ ਸਕਦੇ ਹੋ ਜਾਂ ਫਿਰ ਪਾਰਟ ਟਾਈਮ ਜੌਬ ਕਰ ਸਕਦੇ ਹੋ। ਪਾਰਟ ਟਾਈਮ ਜੌਬ ਕਰਨ ਨਾਲ ਕਈ ਵਾਰ ਆਪਣੇ ਖਰਚੇ ਪੂਰੇ ਕਰਨ ਦੇ ਨਾਲ ਤੁਹਾਨੂੰ ਬਚਤ ਵੀ ਹੋ ਜਾਂਦੀ ਹੈ। ਇਸ ਨਾਲ ਤੁਹਾਨੂੰ ਘੱਟ ਉਮਰ ਵਿੱਚ ਹੀ ਕੰਮ ਕਰਨ ਦਾ ਐਕਸਪੀਰੀਅੰਸ ਹੋ ਜਾਂਦਾ ਹੈ, ਜੋ ਅੱਗੇ ਜਾ ਕੇ ਕਰੀਅਰ ਵਿੱਚ ਕੰਮ ਆਵੇਗਾ। ਮੇਰੇ ਹਿਸਾਬ ਨਾਲ ਤੁਹਾਨੂੰ ਆਪਣਾ ਸਾਰਾ ਪੈਸਾ ਸਟਾਕ ਮਾਰਕੀਟ ਵਿੱਚ ਲਗਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਤੁਸੀਂ ਉਸ ਵਿੱਚ ਡਾਈਵਰਸੀਫਾਈ ਵੀ ਕਰ ਸਕਦੇ ਹੋ, ਜਿਵੇਂ ਕੁਝ ਪੈਸਾ ਤੁਸੀਂ I T stocks ਵਿੱਚ ਲਗਾ ਸਕਦੇ ਹੋ ਅਤੇ ਬਾਕੀ ਪੈਸਾ blue chip stocks, dividend stocks, pharma stocks, F M C G stocks ਅਤੇ ਲਿਕੁਇਡ ਫੰਡਸ ਵਿੱਚ ਲਗਾ ਸਕਦੇ ਹੋ।
Point number ਪੰਜ, ਪੈਸੇ ਨਾਲ ਤੁਸੀਂ ਕੀ ਕਰਨਾ ਚਾਹੁੰਦੇ ਹੋ? ਤੁਸੀਂ ਆਪਣੇ ਗੋਲ ਨੂੰ ਲਿਖੋ ਜਿਸ ਨੂੰ ਤੁਸੀਂ ਸ਼ਾਰਟ ਟਰਮ ਵਿੱਚ ਅਤੇ ਲੌਂਗ ਟਰਮ ਵਿੱਚ ਪਾਉਣਾ ਚਾਹੁੰਦੇ ਹੋ। ਅਕਸਰ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਮਨ ਵਿੱਚ ਤਾਂ ਰੱਖਦੇ ਹਾਂ, ਪਰ ਉਹਨਾਂ ਨੂੰ ਲਿਖਦੇ ਨਹੀਂ। ਜੋ ਲਿਖਦੇ ਵੀ ਹਨ, ਉਹ ਇਹ ਨਹੀਂ ਸੋਚਦੇ ਕਿ ਉਹਨਾਂ ਨੂੰ ਪੂਰਾ ਕਰਨ ਲਈ ਕਿੰਨਾ ਪੈਸਾ ਲੱਗੇਗਾ। ਪਰ ਇਹ ਜਾਣ ਲਓ ਕਿ ਫਾਈਨੈਂਸ਼ੀਅਲ ਗੋਲ ਨੂੰ ਲਿਖਣਾ ਬਹੁਤ ਜ਼ਰੂਰੀ ਹੈ। ਇਸ ਤੋਂ ਹੀ ਡਿਸਾਈਡ ਹੋਵੇਗਾ ਕਿ ਤੁਸੀਂ ਉਸ ਨੂੰ ਪਾਉਣ ਲਈ ਕਿਹੜਾ ਰਸਤਾ ਚੁਣਦੇ ਹੋ। ਜੇ ਤੁਸੀਂ ਟੀਵੀ ਖਰੀਦਣ ਦੀ ਸੋਚ ਰਹੇ ਹੋ ਤਾਂ ਉਸ ਨੂੰ ਵੀ ਸ਼ਾਮਲ ਕਰੋ। ਪੰਜ ਸੱਤ ਸਾਲ ਬਾਅਦ ਘਰ ਖਰੀਦਣ ਦਾ ਪਲਾਨ ਹੈ ਤਾਂ ਉਸ ਨੂੰ ਵੀ ਲਿਖੋ। ਆਪਣੀ ਵਿਸ਼ੇਸ਼ ਨੂੰ ਪੂਰਾ ਕਰਨ ਲਈ ਕਿੰਨੇ ਸਮੇਂ ਬਾਅਦ ਕਿੰਨੇ ਪੈਸੇ ਦੀ ਜ਼ਰੂਰਤ ਪਵੇਗੀ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਇੱਦਾਂ ਕਰਦੇ ਸਮੇਂ ਇਨਫਲੇਸ਼ਨ ਦੇ ਅਸਰ ਨੂੰ ਨਾ ਭੁੱਲਿਓ। ਮਹਿੰਗਾਈ ਦੀ ਵਜ੍ਹਾ ਨਾਲ ਜੋ ਚੀਜ਼ ਅੱਜ ਜਿਸ ਕੀਮਤ ਤੇ ਮਿਲ ਰਹੀ ਹੈ, ਕੁਝ ਸਾਲ ਬਾਅਦ ਉਸ ਦੇ ਲਈ ਵੱਧ ਕੀਮਤ ਚੁਕਾਉਣੀ ਪਵੇਗੀ। ਇੱਦਾਂ ਕਰਨ ਤੋਂ ਬਾਅਦ ਤੁਹਾਡੇ ਕੋਲ ਫਿਕਸਡ ਰੋਡ ਮੈਪ ਹੋਵੇਗਾ, ਜਿਸ ਨੂੰ ਪਾਉਣ ਲਈ ਤੁਸੀਂ ਬਸ ਐਕਸ਼ਨ ਲੈਣਾ ਹੈ। ਜੇਕਰ ਤੁਸੀਂ ਪੈਸੇ ਗਰੋ ਕਰਨ ਵਿੱਚ ਮੇਰੇ ਦੱਸੇ ਹੋਏ ਇਹਨਾਂ ਪੰਜਾਂ ਟਿਪਸ ਨੂੰ ਫੋਲੋ ਕਰੋਗੇ ਤਾਂ ਵੀਡੀਓ ਨੂੰ ਲਾਈਕ ਕਰਕੇ ਮੈਨੂੰ ਜ਼ਰੂਰ ਦੱਸ ਦੇਣਾ। ਜੇ ਤੁਸੀਂ ਪੋਜੀਸ਼ਨਲ ਟ੍ਰੇਡਿੰਗ ਬਾਰੇ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਵੋ।
ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਐਪੀਸੋਡ ਵਿੱਚ ਨਵੀਂ ਐਜੂਕੇਸ਼ਨ ਦੇ ਨਾਲ। ਕੈਮਰਾਮੈਨ ਸੰਧੂ ਸਾਹਿਬ ਦੇ ਨਾਲ investor Punjab, Amritsar.